ਅਮਰੀਕੀ ਰਾਸ਼ਟਰਪਤੀ Donald Trump ਭਾਰਤ ਨੂੰ ਦੇ ਸਕਦੇ ਨੇ ਇੱਕ ਵਾਰੀ ਫਿਰ ਵੱਡਾ ਝਟਕਾ। ਦੱਸ ਦਈਏ ਕਿ ਵੱਧ ਸਕਦੇ ਨੇ ਤੇਲ ਦੇ ਦਾਮ ਤੇ ਟੈਰਿਫ ਨੂੰ ਲੈ ਕੇ ਵੀ ਟਰੰਪ ਨੇ ਇੱਕ ਵੱਡਾ ਐਲਾਨ ਕਰਤਾ। ਅਮਰੀਕੀ ਰਾਸ਼ਟਰਪਤੀ Donald Trump ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਜੋ ਵੀ ਦੇਸ਼ ਵੈਨਜ਼ੂਏਲਾ ਤੋਂ ਤੇਲ ਜਾਂ ਗੈਸ ਖਰੀਦੇਗਾ, ਉਸ ਨੂੰ ਅਮਰੀਕਾ ਨਾਲ ਵਪਾਰ ਕਰਨ ਤੇ ਪੱਚੀ ਪ੍ਰਤੀਸ਼ਤ ਟੈਰਿਫ ਦੇਣਾ ਪਏਗਾ। ਇਹ ਫੈਸਲਾ ਅਮਰੀਕਾ ਅਤੇ ਵੈਨਜ਼ੂਏਲਾ ਦਰਮਿਆਨ ਵੱਧ ਰਹੇ ਰਾਜਨੀਤਿਕ ਅਤੇ ਆਰਥਿਕ ਤਣਾਅ ਦੇ ਕਾਰਨ ਲਿਆ ਗਿਆ ਹੈ। ਟਰੰਪ ਨੇ ਆਪਣੇ ਯੂਥ ਸੋਸ਼ਲ ਪਲੇਟਫਾਰਮ ਤੇ ਲਿਖਿਆ ਕਿ ਵੈਨਜ਼ੂਏਲਾ ਅਮਰੀਕਾ ਅਤੇ ਸਾਡੇ ਦੁਆਰਾ ਸਮਰਥਿਤ ਆਜ਼ਾਦੀਆਂ ਪ੍ਰਤੀ ਦੁਸ਼ਮਣੀ ਰੱਖਦਾ ਹੈ। ਇਸ ਕਰਕੇ ਕੋਈ ਵੀ ਦੇਸ਼ ਜੋ ਵੈਨਜ਼ੂਏਲਾ ਤੋਂ ਤੇਲ ਜਾਂ ਗੈਸ ਖਰੀਦੇਗਾ, ਉਸ ਨੂੰ ਅਮਰੀਕਾ ਨਾਲ ਵਪਾਰ ਕਰਨ ਤੇ ਪੱਚੀ ਪ੍ਰਤੀਸ਼ਤ ਟੈਰਿਫ ਦੇਣਾ ਪਵੇਗਾ। ਟਰੰਪ ਪ੍ਰਸ਼ਾਸਨ ਪਹਿਲੇ ਤੋਂ ਹੀ ਵੈਨਜ਼ੂਏਲਾ ਤੇ ਕਈ ਪਾਬੰਦੀਆਂ ਲਗਾ ਚੁੱਕਾ ਹੈ। ਉਹਨਾਂ ਨੇ ਰਾਸ਼ਟਰਪਤੀ ਨਿਕੋਲਸ ਦੀ ਸਰਕਾਰ ਨੂੰ ਸਵੀਕਾਰ ਨਹੀਂ ਕੀਤਾ। ਟਰੰਪ ਨੇ ਆਰੋਪ ਲਗਾਇਆ ਕਿ ਵੈਨਜ਼ੂਏਲਾ ਨੇ ਅਮਰੀਕਾ ਵਿੱਚ ਅਪਰਾਧੀਆਂ ਨੂੰ ਭੇਜਿਆ ਹੈ, ਜਿਨ੍ਹਾਂ ਵਿੱਚ ਗੈਂਗ ਵੀ ਸ਼ਾਮਿਲ ਹੈ, ਜਿਸ ਨੂੰ ਅਮਰੀਕੀ ਸਰਕਾਰ ਨੇ ਵਿਦੇਸ਼ੀ ਆਤੰਕਵਾਦੀ ਸੰਗਠਨ ਕਰਾਰ ਕੀਤਾ ਹੈ। ਇਹਨਾਂ ਸਭ ਕਾਰਨਾਂ ਕਰਕੇ ਟਰੰਪ ਵੈਨਜ਼ੂਏਲਾ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦਾ ਹੈ। ਭਾਰਤ ਦੁਨੀਆ ਦਾ ਸਭ ਤੋਂ ਵੱਧ ਤੇਲ ਉਪਭੋਗਤਾ ਹੈ ਤੇ ਉਹ ਵੈਨਜ਼ੂਏਲਾ ਤੋਂ ਕੱਚਾ ਤੇਲ ਆਯਾਤ ਕਰਦਾ ਹੈ। ਦਸੰਬਰ ਦੋ ਹਜ਼ਾਰ ਤੇਈ 'ਚ ਭਾਰਤ ਨੇ ਇੱਕ ਲੱਖ ਇਕਿਆਨਵੇਂ ਹਜ਼ਾਰ ਛੇ ਸੌ ਬੈਰਲ ਪ੍ਰਤੀ ਦਿਨ ਤੇਲ ਖਰੀਦਿਆ। ਰਿਲਾਇੰਸ ਇੰਡਸਟਰੀਜ਼ ਜਨਵਰੀ ਦੋ ਹਜ਼ਾਰ ਚੌਵੀ ਭਾਰਤ ਦਾ ਆਯਾਤ ਵੱਧ ਕੇ ਦੋ ਲੱਖ ਚੁਰੰਜਾ ਹਜ਼ਾਰ ਬੀ ਪੀ ਡੀ ਹੋ ਗਿਆ, ਜੋ ਕਿ ਵੈਨਜ਼ੂਏਲਾ ਦੇ ਕੁੱਲ ਤੇਲ ਨਿਰਯਾਤ ਦਾ ਪੰਜਾਹ ਪ੍ਰਤੀਸ਼ਤ ਸੀ। ਜੇਕਰ ਭਾਰਤ ਵੈਨਜ਼ੂਏਲਾ ਤੋਂ ਤੇਲ ਖਰੀਦਣਾ ਜਾਰੀ ਰੱਖਦਾ ਹੈ ਤਾਂ ਉਸ ਨੂੰ ਅਮਰੀਕਾ ਨਾਲ ਕੀਤੇ ਜਾਣ ਵਾਲੇ ਵਪਾਰ ਤੇ ਪੱਚੀ ਪ੍ਰਤੀਸ਼ਤ ਵੱਧ ਸ਼ੁਲਕ ਚੁਕਾਉਣਾ ਪੈ ਸਕਦਾ ਹੈ। ਭਾਰਤ ਨੂੰ ਵੈਨਜ਼ੂਏਲਾ ਤੋਂ ਸਸਤਾ ਤੇਲ ਮਿਲਦਾ ਹੈ। ਜੇਕਰ ਟੈਰਿਫ ਲਾਗੂ ਹੁੰਦਾ ਹੈ ਤਾਂ ਭਾਰਤ ਨੂੰ ਸਾਊਦੀ ਅਰਬ, ਇਰਾਕ ਜਾਂ ਰੂਸ ਤੋਂ ਤੇਲ ਖਰੀਦਣਾ ਪੈ ਸਕਦਾ ਹੈ, ਜਿਸ ਨਾਲ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕਾ ਦਾ ਇਹ ਫੈਸਲਾ ਤੇਲ ਦੀਆਂ ਕੀਮਤਾਂ ਵਿੱਚ ਵਾਧੂ ਵਧਾਵਾ ਕਰ ਸਕਦਾ ਹੈ। ਚੀਨ ਅਤੇ ਤੁਰਕੀ ਵਰਗੇ ਦੇਸ਼ਾਂ ਤੇ ਵੀ ਇਸ ਦਾ ਪ੍ਰਭਾਵ ਪੈ ਸਕਦਾ ਹੈ। ਵੈਨਜ਼ੂਏਲਾ ਨੂੰ ਨਵੇਂ ਤੇਲ ਖਰੀਦਦਾਰ ਲੱਭਣੇ ਪੈਣਗੇ। ਵੈਨਜ਼ੂਏਲਾ ਤੇ ਪਹਿਲੇ ਹੀ ਅਮਰੀਕੀ ਪਾਬੰਦੀਆਂ ਲੱਗੀਆਂ ਹੋਈਆਂ ਹਨ। ਨਵਾਂ ਟੈਰਿਫ ਦੋਨੋਂ ਦੇਸ਼ਾਂ ਦੇ ਸਬੰਧਾਂ ਨੂੰ ਹੋਰ ਵੀ ਖਰਾਬ ਕਰ ਸਕਦਾ ਹੈ। ਟਰੰਪ ਨੇ ਐਲਾਨ ਕੀਤਾ ਕਿ ਇਹ ਟੈਰਿਫ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਏਗਾ। ਟਰੰਪ ਨੇ ਕਿਹਾ, ਸਾਡੀ ਹੋਮਲੈਂਡ ਸੁਰੱਖਿਆ, ਸਰਹੱਦੀ ਗਸ਼ਤ ਅਤੇ ਹੋਰ ਏਜੰਸੀਆਂ ਨੂੰ ਇਸ ਫੈਸਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ Donald Trump ਭਾਰਤ ਨੂੰ ਦੇ ਸਕਦੇ ਨੇ ਇੱਕ ਵਾਰੀ ਫਿਰ ਵੱਡਾ ਝਟਕਾ। ਦੱਸ ਦਈਏ ਕਿ ਵੱਧ ਸਕਦੇ ਨੇ ਤੇਲ ਦੇ ਦਾਮ ਤੇ ਟੈਰਿਫ ਨੂੰ ਲੈ ਕੇ ਵੀ ਟਰੰਪ ਨੇ ਇੱਕ ਵੱਡਾ ਐਲਾਨ ਕਰਤਾ।
ਅਮਰੀਕੀ ਰਾਸ਼ਟਰਪਤੀ Donald Trump ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਜੋ ਵੀ ਦੇਸ਼ ਵੈਨਜ਼ੂਏਲਾ ਤੋਂ ਤੇਲ ਜਾਂ ਗੈਸ ਖਰੀਦੇਗਾ, ਉਸ ਨੂੰ ਅਮਰੀਕਾ ਨਾਲ ਵਪਾਰ ਕਰਨ ਤੇ ਪੱਚੀ ਪ੍ਰਤੀਸ਼ਤ ਟੈਰਿਫ ਦੇਣਾ ਪਏਗਾ। ਇਹ ਫੈਸਲਾ ਅਮਰੀਕਾ ਅਤੇ ਵੈਨਜ਼ੂਏਲਾ ਦਰਮਿਆਨ ਵੱਧ ਰਹੇ ਰਾਜਨੀਤਿਕ ਅਤੇ ਆਰਥਿਕ ਤਣਾਅ ਦੇ ਕਾਰਨ ਲਿਆ ਗਿਆ ਹੈ। ਟਰੰਪ ਨੇ ਆਪਣੇ ਯੂਥ ਸੋਸ਼ਲ ਪਲੇਟਫਾਰਮ ਤੇ ਲਿਖਿਆ ਕਿ ਵੈਨਜ਼ੂਏਲਾ ਅਮਰੀਕਾ ਅਤੇ ਸਾਡੇ ਦੁਆਰਾ ਸਮਰਥਿਤ ਆਜ਼ਾਦੀਆਂ ਪ੍ਰਤੀ ਦੁਸ਼ਮਣੀ ਰੱਖਦਾ ਹੈ। ਇਸ ਕਰਕੇ ਕੋਈ ਵੀ ਦੇਸ਼ ਜੋ ਵੈਨਜ਼ੂਏਲਾ ਤੋਂ ਤੇਲ ਜਾਂ ਗੈਸ ਖਰੀਦੇਗਾ, ਉਸ ਨੂੰ ਅਮਰੀਕਾ ਨਾਲ ਵਪਾਰ ਕਰਨ ਤੇ ਪੱਚੀ ਪ੍ਰਤੀਸ਼ਤ ਟੈਰਿਫ ਦੇਣਾ ਪਵੇਗਾ। ਟਰੰਪ ਪ੍ਰਸ਼ਾਸਨ ਪਹਿਲੇ ਤੋਂ ਹੀ ਵੈਨਜ਼ੂਏਲਾ ਤੇ ਕਈ ਪਾਬੰਦੀਆਂ ਲਗਾ ਚੁੱਕਾ ਹੈ। ਉਹਨਾਂ ਨੇ ਰਾਸ਼ਟਰਪਤੀ ਨਿਕੋਲਸ ਦੀ ਸਰਕਾਰ ਨੂੰ ਸਵੀਕਾਰ ਨਹੀਂ ਕੀਤਾ। ਟਰੰਪ ਨੇ ਆਰੋਪ ਲਗਾਇਆ ਕਿ ਵੈਨਜ਼ੂਏਲਾ ਨੇ ਅਮਰੀਕਾ ਵਿੱਚ ਅਪਰਾਧੀਆਂ ਨੂੰ ਭੇਜਿਆ ਹੈ, ਜਿਨ੍ਹਾਂ ਵਿੱਚ ਗੈਂਗ ਵੀ ਸ਼ਾਮਿਲ ਹੈ, ਜਿਸ ਨੂੰ ਅਮਰੀਕੀ ਸਰਕਾਰ ਨੇ ਵਿਦੇਸ਼ੀ ਆਤੰਕਵਾਦੀ ਸੰਗਠਨ ਕਰਾਰ ਕੀਤਾ ਹੈ। ਇਹਨਾਂ ਸਭ ਕਾਰਨਾਂ ਕਰਕੇ ਟਰੰਪ ਵੈਨਜ਼ੂਏਲਾ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦਾ ਹੈ। ਭਾਰਤ ਦੁਨੀਆ ਦਾ ਸਭ ਤੋਂ ਵੱਧ ਤੇਲ ਉਪਭੋਗਤਾ ਹੈ ਤੇ ਉਹ ਵੈਨਜ਼ੂਏਲਾ ਤੋਂ ਕੱਚਾ ਤੇਲ ਆਯਾਤ ਕਰਦਾ ਹੈ। ਦਸੰਬਰ ਦੋ ਹਜ਼ਾਰ ਤੇਈ 'ਚ ਭਾਰਤ ਨੇ ਇੱਕ ਲੱਖ ਇਕਿਆਨਵੇਂ ਹਜ਼ਾਰ ਛੇ ਸੌ ਬੈਰਲ ਪ੍ਰਤੀ ਦਿਨ ਤੇਲ ਖਰੀਦਿਆ। ਰਿਲਾਇੰਸ ਇੰਡਸਟਰੀਜ਼ ਜਨਵਰੀ ਦੋ ਹਜ਼ਾਰ ਚੌਵੀ ਭਾਰਤ ਦਾ ਆਯਾਤ ਵੱਧ ਕੇ ਦੋ ਲੱਖ ਚੁਰੰਜਾ ਹਜ਼ਾਰ ਬੀ ਪੀ ਡੀ ਹੋ ਗਿਆ, ਜੋ ਕਿ ਵੈਨਜ਼ੂਏਲਾ ਦੇ ਕੁੱਲ ਤੇਲ ਨਿਰਯਾਤ ਦਾ ਪੰਜਾਹ ਪ੍ਰਤੀਸ਼ਤ ਸੀ। ਜੇਕਰ ਭਾਰਤ ਵੈਨਜ਼ੂਏਲਾ ਤੋਂ ਤੇਲ ਖਰੀਦਣਾ ਜਾਰੀ ਰੱਖਦਾ ਹੈ, ਤਾਂ ਉਸ ਨੂੰ ਅਮਰੀਕਾ ਨਾਲ ਕੀਤੇ ਜਾਣ ਵਾਲੇ ਵਪਾਰ ਤੇ ਪੱਚੀ ਪ੍ਰਤੀਸ਼ਤ ਵੱਧ ਸ਼ੁਲਕ ਚੁਕਾਉਣਾ ਪੈ ਸਕਦਾ ਹੈ। ਭਾਰਤ ਨੂੰ ਵੈਨਜ਼ੂਏਲਾ ਤੋਂ ਸਸਤਾ ਤੇਲ ਮਿਲਦਾ ਹੈ। ਜੇਕਰ ਟੈਰਿਫ ਲਾਗੂ ਹੁੰਦਾ ਹੈ, ਤਾਂ ਭਾਰਤ ਨੂੰ ਸਾਊਦੀ ਅਰਬ, ਇਰਾਕ ਜਾਂ ਰੂਸ ਤੋਂ ਤੇਲ ਖਰੀਦਣਾ ਪੈ ਸਕਦਾ ਹੈ, ਜਿਸ ਨਾਲ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕਾ ਦਾ ਇਹ ਫੈਸਲਾ ਤੇਲ ਦੀਆਂ ਕੀਮਤਾਂ ਵਿੱਚ ਵਾਧੂ ਵਧਾਵਾ ਕਰ ਸਕਦਾ ਹੈ। ਚੀਨ ਅਤੇ ਤੁਰਕੀ ਵਰਗੇ ਦੇਸ਼ਾਂ ਤੇ ਵੀ ਇਸ ਦਾ ਪ੍ਰਭਾਵ ਪੈ ਸਕਦਾ ਹੈ। ਵੈਨਜ਼ੂਏਲਾ ਨੂੰ ਨਵੇਂ ਤੇਲ ਖਰੀਦਦਾਰ ਲੱਭਣੇ ਪੈਣਗੇ। ਵੈਨਜ਼ੂਏਲਾ ਤੇ ਪਹਿਲੇ ਹੀ ਅਮਰੀਕੀ ਪਾਬੰਦੀਆਂ ਲੱਗੀਆਂ ਹੋਈਆਂ ਹਨ। ਨਵਾਂ ਟੈਰਿਫ ਦੋਨੋਂ ਦੇਸ਼ਾਂ ਦੇ ਸਬੰਧਾਂ ਨੂੰ ਹੋਰ ਵੀ ਖਰਾਬ ਕਰ ਸਕਦਾ ਹੈ। ਟਰੰਪ ਨੇ ਐਲਾਨ ਕੀਤਾ ਕਿ ਇਹ ਟੈਰਿਫ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਏਗਾ। ਟਰੰਪ ਨੇ ਕਿਹਾ, ਸਾਡੀ ਹੋਮਲੈਂਡ ਸੁਰੱਖਿਆ, ਸਰਹੱਦੀ ਗਸ਼ਤ ਅਤੇ ਹੋਰ ਏਜੰਸੀਆਂ ਨੂੰ ਇਸ ਫੈਸਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ।